ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰ ਦਿਓ। ਮੇਰੀ ਕਹਾਣੀ ਮਾਹੀ ਮੇਰਾ ਨਿੱਕਾ ਜਿਹਾ। ਜਦੋਂ ਵੀ ਪੇਕੇ ਮਿਲਣ ਜਾਂ ਦੋ ਚਾਰ ਦਿਨ ਰਹਿਣ ਜਾਣਾ ਤਾਂ ਤਾਏ ਦੀ ਨੂੰਹ ਨੇ ਘੜੀ ਮੁੜੀ ਝਾਂਜਰਾਂ ਛਣਕਾਉਂਦੀ ਨੇ ਆਉਣਾ ਤੇ ਮੈਨੂੰ ਚਿੜਾਉਣ ਦੀ ਮਾਰੀ ਨੇ ਗੁਣਗੁਣਾਉਣਾ, ਮਾਹੀ ਮੇਰਾ ਨਿੱਕਾ ਜਿਹਾ। ਮੈਂ ਖਿੱਚ ਕੇ ਬਰੋਬਰ ਕੀਤਾ, ਇਹਨਾਂ ਦਾ ਕੱਦ ਛੋਟਾ ਏ ਨਾ। ਮੈਂ ਪਹਿਲਾਂ ਤਾਂ ਚੁੱਪ ਕਰੀ ਰਹੀ, ਪਰ ਉਹ ਟਲਦੀ ਨਾ। ਸਾਊ ਬਣ ਕੇ ਅੰਦਰ ਵੜਿਆ, ਮੂਰਖ ਸਮਝੇ ਮੈਥੋਂ ਡਰਿਆ। ਤੇ ਜਿਵੇਂ ਕਹਿੰਦੇ ਨੇ, ਹੱਥਾਂ ਬਾਝ ਕਰਾਰਿਆਂ ਬੈਰੀ ਹੋਣ ਨਾ ਮਿੱਤ, ਇੱਕ ਦਿਨ ਮੈਂ ਘੇਰ ਲਈ। ਭਾਬੀ, ਕਿਸੇ ਨੇ ਲੈਲਾ ਨੂੰ ਵੀ ਕਿਹਾ ਸੀ ਤੇਰਾ ਮਜਨੂੰ ਕਾਲਾ ਏ, ਤਾਂ ਉਹਨੇ ਜਵਾਬ ਦਿੱਤਾ ਸੀ, ਤੇਰੀ ਦੇਖਣ ਵਾਲੀ ਅੱਖ ਨੀ, ਊਂ ਤਾਂ ਮੇਰਾ ਭਰਾ ਏ, ਪਰ ਜੇ ਤੇਰੇ ਆਲੇ ਲੰਬੂ ਦੇ ਸਕੂਲ ਦੇ ਕਾਰਨਾਮੇ ਸੁਣਾਵਾਂ ਤਾਂ ਅੱਜੇ ਤਲਾਕ ਭਾਲੇਂਗੀ। ਉਸ ਤੋਂ ਬਾਅਦ ਉਹ ਬੋਲੇ ਤਾਂ ਕੰਧ ਬੋਲੇ। ਦਰਅਸਲ ਜਿਨ੍ਹਾਂ ਕੁੜੀਆਂ ਨੂੰ ਕੁਦਰਤ ਰੰਗ ਰੂਪ ਦਿੰਦੀ ਏ, ਉਹਨਾਂ ਦੀਆਂ ਰੀਝਾਂ ਕੁਝ ਜ਼ਿਆਦਾ ਈ ਆਸਮਾਨ ਨੂੰ ਛੂੰਹਦੀਆਂ ਹੁੰਦੀਆਂ ਨੇ। ਕੋਈ ਵਿਰਲੀ ਵਾਂਗੀ ਭਾਵੇਂ ਬਚ ਜਾਵੇ। ਵਿਆਹ ਤੋਂ ਬਾਅਦ ਪਹਿਲਾਂ-ਪਹਿਲਾਂ ਤਾਂ ਮੈਨੂੰ ਵੀ ਲੱਗਦਾ ਸੀ, ਪਰ ਬੰਦੇ ਦਾ ਕਿਰਦਾਰ ਹੋਰ ਸਭ ਊਣਤਾਈਆਂ ਨੂੰ ਕੱਜ ਲੈਂਦਾ ਏ। ਸਾਦਗੀ ਪਸੰਦ, ਘੱਟ ਬੋਲੜਾ ਸੁਭਾਅ ਤੇ ਜਦੋਂ ਬੋਲਣਾ ਮਜਾਲ ਕਿ ਫੁੱਲ ਨਾ ਕਿਰਨ, ਸਿਆਣੀ ਗੱਲ, ਭੈਣ-ਭਰਾਵਾਂ ਨਾਲ ਖੜ੍ਹਨ ਦਾ ਮਾਦਾ, ਧੀ-ਭੈਣ ਦੀ ਸ਼ਰਮ ਮੰਨਣ ਵਾਲੀ ਅੱਖ, ਹੋਰ ਕੀ-ਕੀ ਦੱਸਾਂ। ਬਾਅਦ ਵਿੱਚ ਮੈਂ ਇਹਨਾਂ ਦੀ ਮੁਰੀਦ ਹੋ ਗਈ। ਸ਼ਾਮੀਂ ਜ਼ਰਾ ਲੇਟ ਹੋ ਜਾਣ ਤਾਂ ਮਨ ਖੁਸੂ-ਖੁਸੂ ਕਰਨ ਲੱਗ ਜਾਂਦਾ ਏ। ਹੁਣ ਲੱਗਦਾ ਮੈਨੂੰ ਆਪਣੇ ਘਰ ਵਾਲੇ ਨਾਲ ਪਿਆਰ ਹੋ ਗਿਆ ਏ। ਇਉਂ ਲੱਗਦਾ ਜਿਵੇਂ ਮਲਬੇ 'ਚ ਦੱਬੀ ਹੋਈ ਵੇਲ ਦੇ ਕਰੂੰਬਲਾਂ ਫੁੱਟ ਆਈਆਂ ਨੇ ਤੇ ਹੋਰ ਦੋ-ਚਾਰ ਮਹੀਨਿਆਂ ਨੂੰ ਕਲੀਆਂ ਖਿੜ ਪੈਣਗੀਆਂ। ਪਿਛਲੇ ਸਾਲ ਜਦੋਂ ਅਸੀਂ ਨਵੀਂ ਗੱਡੀ ਲਈ ਤਾਂ ਮਾਂ ਤੇ ਭਾਪੇ ਨੂੰ ਮਿਲਣ ਪਿੰਡ ਚਲੇ ਗਏ। ਉਹੀ ਭਾਬੀ ਨੂੰ ਨੌਵਾਂ ਮਹੀਨਾ ਲੱਗਿਆ ਹੋਇਆ ਸੀ। ਅਚਾਨਕ ਮਾਰਾਂ ਉੱਠ ਪਈਆਂ। ਪਿੰਡ 'ਚੋਂ ਕੋਈ ਟੈਕਸੀ ਕਿਰਾਏ 'ਤੇ ਨਾ ਮਿਲੀ। ਇਹ ਆਪਣੀ ਗੱਡੀ 'ਚ ਤਾਈ, ਭਾਬੀ ਤੇ ਮੈਨੂੰ ਲੈ ਕੇ ਹਸਪਤਾਲ ਗਏ। ਸ਼ਾਮ ਨੂੰ ਤਾਈਂ ਮੈਂ ਮੁੰਡੇ ਦੀ ਭੂਆ ਬਣ ਗਈ। ਬੱਚੇ ਨੂੰ ਗੁੜ੍ਹਤੀ ਦੇਣ ਦੀ ਗੱਲ ਤੁਰੀ ਤਾਂ ਭਾਬੀ ਕਹਿੰਦੀ, ਮੁੰਡੇ ਦਾ ਫੁੱਫੜ ਗੁੜ੍ਹਤੀ ਦੇਵੇ। ਭਾਬੀ, ਲੰਬੜਾਂ ਦੇ ਵਿਕਰ ਨੂੰ ਨਾ ਬੁਲਾਵਾਂ, ਸਵਾ ਛੇ ਫੁੱਟਾ ਜਵਾਨ ਏ, ਹੁਣ ਜਾਨ ਵੀ ਦੇ, ਮਾਫ਼ ਕਰ ਦੇ ਬਾਬਾ। ਚਲੋ, ਜਿਨ੍ਹਾਂ ਨੂੰ ਟੈਮ ਨਾਲ ਅਹਿਸਾਸ ਹੋ ਜਾਂਦਾ ਉਹ ਬੰਦੇ ਵੀ ਉੱਤਮ ਨੇ, ਨਹੀਂ ਤਾਂ ਜੱਗ ਭਰਿਆ ਪਿਆ ਏ ਬੇਮੁਰੱਬਤ, ਕਿਰਤਘਣ, ਅਹਿਸਾਨ ਫਰਾਮੋਸ਼ ਲੋਕਾਂ ਨਾਲ। ਮੁੱਕਦੀ ਗੱਲ ਇਹ ਕਿ ਹੁਸਨ ਦਾ ਮਾਣ ਕਰਨ ਵਾਲਿਆਂ ਦਾ ਬਾਜ਼ਾਰ ਵਿੱਚ ਤਾਂ ਮੁੱਲ ਵੱਧ ਹੋ ਸਕਦਾ ਏ, ਪਰ ਰਿਸ਼ਤਿਆਂ ਦੀ ਤੱਕੜੀ ਵਿੱਚ ਉਸਦਾ ਪੱਲੜਾ ਭਾਰੀ ਏ ਜਿਸ ਨੂੰ ਧਿਰਾਂ ਬਣ ਨਿਭਣਾ ਆਉਂਦਾ ਏ, ਬੇਸ਼ੱਕ ਦੀ ਉਹ ਦਿਖਣ ਵਿੱਚ ਬਣਦਾ-ਤਣਦਾ ਹੋਵੇ ਜਾਂ ਨਾ ਹੋਵੇ। ਸੋਹਣੀਆਂ-ਸੋਹਣੀਆਂ ਸੂਰਤਾਂ ਵਾਲੇ ਪਰ ਮਨੁੱਖੀ ਸਰੋਕਾਰਾਂ ਤੋਂ ਸੁਨੱਖੇ ਤੇ ਸੱਖਣੇ ਤੇ ਬੇਗੁਣੇ ਲੋਕਾਂ ਨੂੰ ਕੋਈ ਨੱਕ ਮੂੰਹ ਨਹੀਂ ਲਾਉਂਦਾ। ਜੇ ਵਾਹ ਪੈ ਜਾਵੇ, ਜ਼ਿੰਦਗੀ ਬੇਸੁਰੀ ਹੋ ਜਾਂਦੀ ਏ ਉਹਨਾਂ ਦੇ ਸੰਗ। ਜੇ ਸੱਜਣ ਸਹੇੜਨੇ ਸਹੇੜਨੇ ਹੋਣ, ਨਾ ਤਾਂ ਸ਼ਕਲ ਵੱਲ ਜਾਓ ਤੇ ਨਾ ਹੀ ਕੁੜਤੇ ਨੂੰ ਲੱਗੀ ਜੇਬ ਦੀ ਫੁਲਵਾਟ ਮਗਰ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰ ਦਿਓ।